ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਸਾਰੇ ਲੋਕ ਨੇ ਜੁਨਾਂ ਨੂੰ ਕਿ ਸਵੇਰੇ ਉੱਠਣ ਦੇ ਵਿੱਚ ਪਰੇਸ਼ਾਨੀ ਆਉਂਦੀ ਹੈ ਸਵੇਰੇ ਉੱਠਣ ਤੋਂ ਆਲਸ ਕਰਦੇ ਨੇ ਬੋਲਦੇ ਨੇ ਕਿ ਸਾਡੇ ਕੋਲ ਸਵੇਰੇ ਉੱਠ ਕੇ ਤਾਂ ਪਾਠ ਕੀਤਾ ਹੀ ਨਹੀਂ ਜਾਂਦਾ ਸੰਗਤ ਜੀ ਉੱਠਣ ਦਾ ਆਲਸ ਤੁਹਾਡਾ ਆਪਣਾ ਹੀ ਹੈ ਤੁਸੀਂ ਆਪਣੀ ਮਰਜ਼ੀ ਦੇ ਨਾਲ ਹੀ ਨਹੀਂ ਉੱਠਦੇ ਜੇਕਰ ਤੁਸੀਂ ਆਪ ਹੀ ਜਾਓ ਤੁਹਾਡਾ ਮਨ ਬਣ ਜਾਵੇ ਕਿ ਮੈਂ ਸਵੇਰੇ ਜਲਦੀ ਉੱਠਣਾ ਹੈ ਚੌਥੇ ਪਹਿਰ ਉੱਠ ਕੇ ਗੁਰਬਾਣੀ ਪੜ੍ਹਨੀ ਹੈ ਤਾਂ ਦੁਨੀਆ ਦੀ ਕੋਈ ਵੀ ਤਾਕਤ ਤੁਹਾਨੂੰ ਰੋਕ ਨਹੀਂ ਸਕਦੀ ਬਹੁਤ ਸਾਰੀਆਂ ਔਰਤਾਂ ਜੋ ਕਿ ਆਪਣੇ ਸਵੇਰ ਦੇ ਖਾਣੇ ਦੀ ਅੱਧੀ ਤਿਆਰੀ ਤਾਂ ਰਾਤ ਨੂੰ ਹੀ ਕਰ ਲੈਂਦੀਆਂ ਨੇ ਤਾਂ ਹੀ ਸਵੇਰੇ ਉੱਠ ਕੇ ਟਾਈਮ ਨਾਲ ਖਾਣਾ ਬਣਾ ਪਾਉਂਦੀਆਂ ਨੇ ਤਾਂ ਇਵੇਂ ਹੀ ਸੰਗਤ ਜੀ ਜੇਕਰ ਤੁਸੀਂ ਰਾਤ ਨੂੰ ਸੌਣ ਲੱਗਿਆਂ ਵਾਹਿਗੁਰੂ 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 ਦਾ ਜਾਪ ਕਰਕੇ ਸੌਂਦੇ ਹੋ ਅਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹੋ ਕਿ ਸਵੇਰੇ ਚੌਥੇ ਪਹਿਰ ਸਾਨੂੰ ਜਗਾ ਦਿਓ ਤਾਂ ਸਵੇਰੇ ਉੱਠਦਿਆਂ ਹੀ ਤੁਹਾਡੇ ਮੂੰਹ ਵਿੱਚੋਂ ਫਿਰ ਵਾਹਿਗੁਰੂ ਦੇ ਜਾਪ ਦੇ ਬੋਲ ਹੀ ਨਿਕਲਦੇ ਹਨ ਸਵੇਰੇ ਉੱਠਣ ਦੀ ਤਿਆਰੀ ਤਾਂ ਤੁਹਾਨੂੰ ਆਪ ਹੀ ਰਾਤ ਕਰਕੇ ਸੌਣਾ ਪਵੇਗਾ ਰਾਤ ਨੂੰ ਜੇਕਰ ਤੁਸੀਂ ਵਾਹਿਗੁਰੂ ਦਾ ਜਾਪ ਕਰਦੇ ਹੋ ਪਰਮਾਤਮਾ ਦਾ ਨਾਮ ਲੈ ਕੇ ਸੌਂਦੇ ਹੋ ਤਾਂ ਯਕੀਨ ਮੰਨਿਓ ਇਹ ਕਦੇ ਵੀ ਨਹੀਂ ਹੋ ਸਕਦਾ ਕਿ ਤੁਸੀਂ ਰਾਤ ਦੇ 11 ਜਾਂ 12 ਵਜੇ ਤੱਕ ਦੁਨੀਆਵੀ ਗੱਲਾਂ ਦੀਆਂ ਖਬਰਾਂ ਹੀ ਆਪਣੇ ਮੋਬਾਈਲ ਤੇ ਦੇਖਦੇ ਰਹੋ ਜੇਕਰ ਤੁਸੀਂ ਰਾਤ ਨੂੰ ਅਤੇ ਸਵੇਰੇ ਉੱਠਦਿਆਂ ਹੀ ਉਸ ਪਰਮਾਤਮਾ ਨੂੰ ਯਾਦ ਕਰਦੇ ਹੋ ਤਾਂ ਤੁਸੀਂ ਆਪ ਹੀ ਦੇਖੋਗੇ ਕਿ ਤੁਹਾਨੂੰ ਸਵੇਰੇ ਆਪ ਹੀ ਜਾਗ ਆ ਜਾਏਗੀ ਇਸੇ ਵੀ ਤਰ੍ਹਾਂ ਦੇ ਕਿਸੇ అలਾਰਮ ਦੀ ਜ਼ਰੂਰਤ ਨਹੀਂ ਪੈਂਦੀ ਜੇਕਰ ਤੁਸੀਂ ਰਾਤ ਨੂੰ ਸੌਣ ਲੱਗਿਆਂ ਲੇਟ ਰਾਤ ਤੱਕ ਫੋਨ ਦੇਖਦੇ ਰਹਿੰਦੇ ਹੋ ਇੱਧਰ ਉੱਧਰ ਦੁਨੀਆ ਦੀਆਂ ਗੱਲਾਂ ਸੁਣਦੇ ਰਹਿੰਦੇ ਹੋ ਜਾਂ ਫਿਰ ਟਾਈਮ ਸਰ ਵੀ ਸੌਣ ਲੱਗਿਆਂ ਤੁਸੀਂ ਫੋਨ ਹੀ ਦੇਖਦੇ ਦੇਖਦੇ ਸੌ ਜਾਂਦੇ ਹੋ ਤਾਂ ਫਿਰ ਪਰਮਾਤਮਾ ਤੁਹਾਡੀ ਸਵੇਰੇ ਉੱਠਣ ਵਿੱਚ ਮਦਦ ਕਿਵੇਂ ਕਰ ਸਕਦੇ ਨੇ ਤੁਸੀਂ ਤਾਂ ਪਰਮਾਤਮਾ ਨੂੰ ਯਾਦ ਕੀਤਾ ਹੀ ਨਹੀਂ ਕਦੇ ਵੀ ਕਿਸੇ ਵਿਆਹ ਸ਼ਾਦੀ ਤੇ ਅਗਲੇ ਦਿਨ ਉੱਠ ਕੇ ਜਾਣਾ ਹੁੰਦਾ ਤਾਂ ਕੱਪੜੇ ਰਾਤ ਨੂੰ ਹੀ ਪ੍ਰੈਸ ਕੀਤੇ ਜਾਂਦੇ ਨੇ ਰਾਤ ਨੂੰ ਹੀ ਸਾਰੀ ਤਿਆਰੀ ਕੀਤੀ ਜਾਂਦੀ ਹੈ ਕਿ ਸਵੇਰ ਨੂੰ ਅਸੀਂ ਇਹ ਕੱਪੜੇ ਪਹਿਨ ਕੇ ਇਹ ਜੇਵਰ ਪਹਿਨ ਕੇ ਵਿਆਹ ਸ਼ਾਦੀ ਤੇ ਜਾਣਾ ਹੈ ਤਾਂ ਇਵੇਂ ਹੀ ਤੁਸੀਂ ਹਰ ਕੰਮ ਦੀ ਤਿਆਰੀ ਅੱਧੀ ਰਾਤ ਨੂੰ ਹੀ ਕਰਕੇ ਸੌਂ ਜਾਂਦੇ ਹੋ ਤਾਂ ਸੱਚ ਜਾਣਿਓ ਇਹ ਤਿਆਰੀ ਕੀ ਸਵੇਰੇ ਉੱਠ ਕੇ ਤੁਸੀਂ ਨਾਮ ਜਪਣਾ ਹੈ ਬਾਣੀ ਪੜ੍ਹਨੀ ਹੈ ਇਹ ਤਿਆਰੀ ਵੀ ਤੁਹਾਨੂੰ ਰਾਤ ਨੂੰ ਹੀ ਕਰਕੇ ਸੌਣੀ ਪਵੇਗੀ ਦਹੀ ਨੂੰ ਜਾਗ ਵੀ ਤਾਂ ਰਾਤ ਨੂੰ ਹੀ ਲੱਗਦੀ ਹੈ ਤਾਂ ਇਸੇ ਤਰ੍ਹਾਂ ਹੀ ਤੁਸੀਂ ਸਮਝ ਗਏ ਹੋਵੋਗੇ ਕਿ ਜੇਕਰ ਰਾਤ ਨੂੰ ਰੋਜ਼ ਸੌਣ ਲੱਗਿਆਂ ਤੁਸੀਂ ਵਾਹਿਗੁਰੂ ਦਾ ਜਾਪ ਕਰਦੇ ਹੋ ਪਰਮਾਤਮਾ ਅੱਗੇ ਅਰਦਾਸ ਕਰਦੇ ਹੋ ਕਿ ਸਾਡੀ ਰਾਤ ਸੁਖ ਸੁਖਾਂ ਦੀ ਲਿਆਉਣੀ ਨੀਂਦ ਵਧੀਆ ਦੇਣੀ ਅਤੇ ਸਵੇਰੇ ਤੜਕੇ ਉੱਠ ਕੇ ਗੁਰਬਾਣੀ ਪੜਨ ਦੀ ਆਗਿਆ ਬਖਸ਼ਨੀ ਤਾਂ ਦੁਨੀਆ ਦੀ ਕੋਈ ਵੀ ਤਾਕਤ ਤੁਹਾਨੂੰ ਸਵੇਰੇ ਜਾਗਣ ਤੋਂ ਨਹੀਂ ਰੋਕ ਸਕਦੀ ਅਤੇ ਦੇਖਣਾ ਤੁਸੀਂ ਰਾਤ ਵੇਲੇ ਵੀ ਟਾਈਮ ਨਾਲ ਹੀ ਜਲਦੀ ਸੌਣ ਲੱਗ ਜਾਓਗੇ ਇੱਕ ਹੋਰ ਆਦਤ ਕਦੇ-ਕਦੇ ਅਸੀਂ ਦੇਖਦੇ ਹਾਂ ਕਿ ਸਾਡੀ ਵੀ ਜ਼ਿੰਦਗੀ ਵਿੱਚ ਇਦਾਂ ਤਾਂ ਨਾਰਮਲ ਹੁੰਦਾ ਹੀ ਹੈ ਕਿ ਅਸੀਂ ਆਪਣੇ ਫੋਨ ਦੇ ਉੱਪਰ अलार्म ਤਾਂ ਲਗਾ ਲੈਨੇ ਆ ਪਰ ਜੇਕਰ अलार्म ਵੱਜਣ ਤੋਂ ਸਵੇਰੇ 5 ਮਿੰਟ ਪਹਿਲਾਂ ਹੀ ਜਾਗ ਖੁੱਲ ਜਾਵੇ ਉੱਠਦਿਆਂ ਹੀ ਅਸੀਂ ਆਪਣੇ ਮੋਬਾਈਲ ਉੱਪਰ ਟਾਈਮ ਦੇਖਦੇ ਆ ਕਿ ਮੈਂ ਤਾਂ अलार्म 4 ਵਜੇ ਦਾ ਲਗਾਇਆ ਸੀ ਹੱਲੇ ਤਾਂ 3:55 ਹੋਏ ਨੇ 5 ਮਿੰਟ ਹੱਲੇ 4 ਵਜਨ 'ਚ ਵੀ ਰਹਿੰਦੇ ਨੇ ਤਾਂ ਅਸੀਂ ਹੋਰ ਸੌ ਜਾਂਦੇ ਆ ਸਾਡਾ ਸਰੀਰ ਉੱਧਮ ਨਹੀਂ ਕਰਦਾ ਸਾਡਾ ਸਰੀਰ ਬੋਲਦਾ ਹੈ ਕਿ ਹੱਲੇ 5 ਮਿੰਟ ਹੋਰ ਸੌਂ ਜਾ ਤਾਂ ਤੁਸੀਂ ਸੌਂ ਵੀ ਜਾਂਦੇ ਹੋ ਤਾਂ ਜਦ ਤੁਹਾਡੀ ਅੱਖ ਖੁੱਲਦੀ ਹੈ ਤਾਂ ਫਿਰ ਤੁਹਾਨੂੰ ਪਤਾ ਚੱਲਦਾ ਹੈ ਕਿ ਉਹ 5 ਮਿੰਟ ਦੇ ਉਧਮ ਨਾ ਕਰਨ ਦੇ ਬਦਲੇ ਵਿੱਚ ਤੁਸੀਂ ਹੋਰ 3 ਘੰਟੇ ਸੌਂ ਲਿਆ ਹੈ ਤਾਂ ਫਿਰ ਤੁਸੀਂ ਆਪਣੇ ਆਪ ਨੂੰ ਹੀ ਕੋਸੀ ਜਾਂਦੇ ਹੋ ਜਦ ਪਰਮਾਤਮਾ ਨੂੰ ਬੋਲੋਗੇ ਕਿ ਮੈਂ ਸਵੇਰੇ ਉੱਠ ਨਹੀਂ ਪਾਇਆ ਤੁਸੀਂ ਮੈਨੂੰ ਉਠਾਇਆ ਨਹੀਂ ਗਲਤੀ ਤੁਹਾਡੀ ਹੈ ਉਧਮ ਵੀ ਕਰਨਾ ਪੈਂਦਾ ਹੈ ਜੇਕਰ 5 ਮਿੰਟ ਰਹਿੰਦੇ ਨੇ ਤਾਂ 5 ਮਿੰਟ ਆਪਣੇ ਮੂੰਹ ਅੰਦਰ ਵਾਹਿਗੁਰੂ ਦਾ ਜਾਪ ਕਰ ਲੋ ਤਾਂ ਜਾਪ ਕਰਦੇ ਸਮੇਂ ਆਪਣੇ ਸਰੀਰ ਨੂੰ ਥੋੜਾ ਜਿਹਾ ਉੱਦਮ ਕਰੋ ਕਿ ਉੱਠਣਾ ਉੱਠ ਕੇ ਤੁਸੀਂ ਅਗਰ ਇਸ਼ਨਾਨ ਕਰਨ ਜਾਂਦੇ ਹੋ ਇਸ਼ਨਾਨ ਕਰਦੇ ਹੋਏ ਵੀ ਵਾਹਿਗੁਰੂ ਦਾ ਜਾਪ ਕਰਦੇ ਹੋ ਤਾਂ ਸੱਚ ਜਾਣਿਓ ਜਦੋਂ ਤੁਸੀਂ ਇਸ਼ਨਾਨ ਕਰਕੇ ਬਾਹਰ ਆਉਂਦੇ ਹੋ ਤਾਂ ਤੁਹਾਨੂੰ ਇਵੇਂ ਲੱਗਦਾ ਹੈ ਕਿ ਜਿਵੇਂ ਤੁਸੀਂ ਅੰਮ੍ਰਿਤਸਰ ਦਰਬਾਰ ਸਾਹਿਬ ਦੇ ਸਰੋਵਰ ਵਿੱਚ ਇਸ਼ਨਾਨ ਕਰਕੇ ਬਾਹਰ ਆਏ ਹੋਵੋ ਅਤੇ ਤੁਹਾਡਾ ਮਨ ਤਰੋ-ਤਾਜ਼ਾ ਹੋ ਜਾਂਦਾ ਹੈ ਤਾਂ ਜੋ ਆਲਸ ਤੁਹਾਨੂੰ 5 ਮਿੰਟਾਂ ਨੇ 3 ਘੰਟੇ ਤੱਕ ਸੁਲਾ ਕੇ ਰੱਖਣਾ ਸੀ ਉਹ ਵੀ ਦੇਖਣਾ ਕਿਵੇਂ ਉੱਡ ਜਾਂਦਾ ਹੈ ਇਸ ਲਈ ਉੱਦਮ ਕਰਕੇ ਉੱਠਣਾ ਵੀ ਸਵੇਰੇ ਜ਼ਰੂਰੀ ਹੈ ਗੱਲ ਕਰਾਂਗੇ ਇੱਥੇ ਕਿ ਗੁਰੂ ਦੇ ਸਿੱਖ ਹੋਣ ਦੇ ਨਾਲ-ਨਾਲ ਜੇਕਰ ਤੁਹਾਡੇ ਅੰਦਰ ਕੁਝ ਛਲ ਕਪਟ ਵੀ ਨੇ ਤਾਂ ਤੁਸੀਂ ਗੁਰੂ ਦੇ ਸਿੱਖ ਨਹੀਂ ਕਹਲਾਉਂਦੇ ਤਾਂ ਇਹ ਕਪਟ ਨਾ ਤੇ ਤੁਹਾਨੂੰ ਮੇਰੇ ਵਿੱਚ ਪਤਾ ਨਹੀਂ ਨਾ ਮੈਨੂੰ ਤੁਹਾਡੇ ਅੰਦਰ ਪਤਾ ਲੱਗਦੇ ਨੇ ਕਿਸੇ ਦੀ ਸ਼ਕਲ ਸੂਰਤ ਦੇਖ ਕੇ ਕਿਸੇ ਦੇ ਔਗਨ ਨਹੀਂ ਦੱਸੇ ਜਾ ਸਕਦੇ ਬਾਹਰੋਂ ਤਾਂ ਲੋਕ ਬਹੁਤ ਸੋਹਣੇ ਦਿਖਦੇ ਨੇ ਪਰ ਜਦੋਂ ਉਹਨਾਂ ਦੇ ਮਨ ਅੰਦਰ ਦੇਖੀਏ ਤਾਂ ਐਨਾ ਜ਼ਿਆਦਾ ਕਪਟ ਭਰਿਆ ਹੁੰਦਾ ਹੈ ਕਿ ਉਹ ਦੂਜੇ ਦਾ ਪਲਾ ਸੋਚ ਹੀ ਨਹੀਂ ਸਕਦੇ ਪਰ ਬਾਹਰੋਂ ਦੇਖਣ ਨੂੰ ਤਾਂ ਉਹ ਆਪਣੇ ਆਪ ਨੂੰ ਸਭ ਤੋਂ ਜ਼ਿਆਦਾ ਗੁਰੂ ਦੇ ਸਿੱਖ ਮੰਨਣਗੇ ਬੋਲਣਗੇ ਕਿ ਸਾਡੇ ਤੋਂ ਵਧੀਆ ਹੋਰ ਇਨਸਾਨ ਕੋਈ ਹੈ ਹੀ ਨਹੀਂ ਅਸੀਂ ਹੀ ਗੁਰੂ ਦੇ ਸਿੱਖ ਹਾਂ ਤੁਸੀਂ ਤਾਂ ਗੁਰੂ ਦੇ ਸਿੱਖ ਵੀ ਨਹੀਂ ਅਸੀਂ ਹੀ ਗੁਰੂ ਦਾ ਬਾਣਾ ਵੀ ਪਾਇਆ ਹੋਇਆ ਹੈ ਪਰ ਤੁਸੀਂ ਬਾਣਾ ਨਹੀਂ ਪਾਇਆ ਇਸ ਲਈ ਤੁਸੀਂ ਗੁਰੂ ਦੇ ਸਿੱਖ ਨਹੀਂ ਹੋ ਮਾਫ ਕਰਨਾ ਗੁਰੂ ਦੇ ਸਿੱਖ ਦਾ ਬਾਣਾ ਪਾ ਕੇ ਤੁਸੀਂ ਗੁਰੂ ਦੇ ਅਸਲੀ ਸਿੱਖ ਨਹੀਂ ਕਹਲੋਂਦੇ ਗੁਰੂ ਦੇ ਸਿੱਖ ਦੇ ਗੁਣ ਤਾਂ ਉਸ ਦੇ ਮਨ ਅੰਦਰੋਂ ਉਸ ਦੇ ਸਰੀਰ ਤੋਂ ਉਸ ਦੇ ਚਲਕ ਤੋਂ ਹੀ ਪਤਾ ਲੱਗ ਜਾਂਦੇ ਨੇ ਗੁਰੂ ਦੇ ਸਿੱਖਾਂ ਦਾ ਦੇਖਣ ਦਾ ਦੁਨੀਆ ਨੂੰ ਨਜ਼ਰੀਆ ਹੀ ਕੁਝ ਹੋਰ ਹੁੰਦਾ ਹੈ ਉਹਨਾਂ ਦੇ ਦੂਜਿਆਂ ਪ੍ਰਤੀ ਭਾਵਨਾ ਵੀ ਬਹੁਤ ਹੀ ਪਵਿੱਤਰ ਹੋ ਜਾਂਦੀ ਹੈ ਉਹਨਾਂ ਦੇ ਗੁਣ ਇੱਕ ਨਾ ਇੱਕ ਦਿਨ ਦੁਨੀਆ ਸਾਹਮਣੇ ਆ ਹੀ ਜਾਂਦੇ ਨੇ ਭਾਵੇਂ ਉਹਨਾਂ ਨੂੰ ਕੋਈ ਲੱਖ ਬੁਰਾ ਕਵੇ ਪਰ ਫਿਰ ਵੀ ਉਹਨਾਂ ਦੇ ਗੁਣ ਸਾਹਮਣੇ ਆ ਹੀ ਜਾਣਗੇ ਪਰ ਯਾਦ ਰੱਖਿਓ ਇਹਨਾਂ ਲੋਕਾਂ ਤੋਂ ਬਚਣਾ ਹੈ ਜਿਨ੍ਹਾਂ ਦੇ ਦਿਲ ਅੰਦਰ ਕਪਟ ਨਫ਼ਰਤ ਭਰੀ ਹੁੰਦੀ ਹੈ ਇਹੋ ਜਿਹੇ ਲੋਕਾਂ ਤੋਂ ਆਪਣੀ ਦੂਰੀ ਬਣਾ ਕੇ ਰੱਖੋ ਉਥੇ ਜ਼ਿਆਦਾ ਬੋਲਣ ਦੀ ਜ਼ਰੂਰਤ ਵੀ ਨਹੀਂ ਹੈ ਸ਼ਾਂਤ ਰਹੋ ਜੇਕਰ ਤੁਹਾਡੀ ਨੀਅਤ ਤੁਹਾਡਾ ਮਨ ਸਾਫ਼ ਹੈ ਤਾਂ ਪਰਮਾਤਮਾ ਆਪੇ ਹੀ ਉਹਨਾਂ ਨੂੰ ਜਵਾਬ ਦੇ ਦੇਣਗੇ ਇੱਕ ਗੱਲ ਹੋਰ ਯਾਦ ਰੱਖਿਓ ਮਨ ਅਤੇ ਦਿਲ ਵਿੱਚ ਕਪਟ ਰੱਖਣ ਵਾਲੇ ਲੋਕ ਦੂਸਰੀ ਦੁਨੀਆ ਨੂੰ ਤਾਂ ਬੇਵਕੂਫ ਬਣਾ ਸਕਦੇ ਨੇ ਦੂਸਰੇ ਲੋਕਾਂ ਨੂੰ ਤਾਂ ਮੂਰਖ ਬਣਾ ਸਕਦੇ ਨੇ ਉਹਨਾਂ ਦਾ ਮਾੜਾ ਤਾਂ ਕਰ ਸਕਦੇ ਨੇ ਉਹਨਾਂ ਦਾ ਨੁਕਸਾਨ ਪਹੁੰਚਾ ਕੇ ਆਪ ਖੁਸ਼ ਤਾਂ ਹੋ ਸਕਦੇ ਨੇ ਪਰ ਜਦੋਂ ਤੁਸੀਂ ਤਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਮੱਥਾ ਟੇਕੋਗੇ ਤਾਂ ਸੱਚ ਜਾਣਿਓ ਉਸ ਪਰਮਾਤਮਾ ਨੂੰ ਤੁਸੀਂ ਉਹਲਾ ਨਹੀਂ ਰੱਖ ਸਕਦੇ ਉਸ ਨੂੰ ਤੁਹਾਡੀ ਹਰ ਇੱਕ ਹਰਕਤ ਹਰ ਇੱਕ ਕਰਤੂਤ ਦਾ ਪਤਾ ਲੱਗ ਜਾਂਦਾ ਹੈ ਸੋ ਇਸ ਲਈ ਗੁਰੂ ਦੇ ਸਿੱਖ ਬਣੋ ਬਾਣੀ ਪੜੋ ਬਾਣੀ ਵਿੱਚ ਲਿਖੀਆਂ ਹੋਈਆਂ ਸਿੱਖਿਆਵਾਂ ਨੂੰ ਸਮਝੋ ਅਤੇ ਆਪਣਾ ਮਨ ਦਿਲ ਸਾਫ਼ ਰੱਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ